ਸਰਕਾਰ ਨੇ Jio, Airtel, Vodafone, Idea ਅਤੇ B S N L SIM card user ਦੇ ਖਿਲਾਫ ਵੱਡੀ ਕਾਰਵਾਈ ਕੀਤੀ ਹੈ। ਸਰਕਾਰ ਨੇ ਇਹਨਾਂ ਸਾਰੇ ਟੈਲੀਕਾਮ ਆਪਰੇਟਰਾਂ ਦੇ ਕਰੀਬ ਇੱਕ ਦਸ਼ਮਲਵ ਸੱਤ ਕਰੋੜ ਸਿਮ ਕਾਰਡ ਬਲੌਕ ਕਰ ਦਿੱਤੇ ਨੇ। ਇਹ ਸਿਮ ਕਾਰਡ ਫਰਜ਼ੀ ਆਧਾਰ ਕਾਰਡ ਅਤੇ ਹੋਰ ਦਸਤਾਵੇਜ਼ਾਂ ਰਾਹੀਂ ਜਾਰੀ ਕੀਤੇ ਗਏ ਸਨ। ਸਰਕਾਰ ਉਹਨਾਂ ਸਿਮ ਕਾਰਡਾਂ ਨੂੰ ਬੰਦ ਕਰ ਰਹੀ ਹੈ ਜੋ ਜਾਅਲੀ ਦਸਤਾਵੇਜ਼ ਦੇ ਕੇ ਜਾਰੀ ਕੀਤੇ ਗਏ ਸਨ। ਅਜਿਹੇ 'ਚ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਹਾਡਾ ਸਿਮ ਕਾਰਡ ਕਿਸੇ ਹੋਰ ਦੇ ਦਸਤਾਵੇਜ਼ ਤੇ ਜਾਰੀ ਨਹੀਂ ਹੋਣਾ ਚਾਹੀਦਾ। ਜੇਕਰ ਅਜਿਹਾ ਹੁੰਦਾ ਹੈ ਤਾਂ ਤੁਹਾਡਾ ਸਿਮ ਕਾਰਡ ਵੀ ਬਲੌਕ ਹੋ ਸਕਦਾ ਹੈ। ਸਰਕਾਰ ਅਜਿਹੇ ਫਰਜ਼ੀ ਸਿਮ ਕਾਰਡਾਂ ਤੇ ਲਗਾਤਾਰ ਪਾਬੰਦੀ ਲਗਾ ਰਹੀ ਹੈ ਤਾਂ ਜੋ ਸਪੈਮ ਕਾਲਾਂ ਨੂੰ ਰੋਕਿਆ ਜਾ ਸਕੇ। ਨਕਲੀ ਜਾਂ ਜਾਅਲੀ ਦਸਤਾਵੇਜ਼ਾਂ ਨਾਲ ਖਰੀਦੇ ਗਏ ਇੱਕ ਦਸ਼ਮਲਵ ਸਤੱਤਰ ਕਰੋੜ ਮੋਬਾਈਲ ਕਨੈਕਸ਼ਨਾਂ ਨੂੰ ਆਰਟੀਫਿਸ਼ੀਅਲ ਇੰਟੈਲੀਜੈਂਸ ਟੂਲ ਦੀ ਮਦਦ ਨਾਲ ਬਲੌਕ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਦੂਰਸੰਚਾਰ ਵਿਭਾਗ ਨਾਲ ਕੰਮ ਕਰਨ ਵਾਲੇ ਚਾਰ ਟੈਲੀਕਾਮ ਸਰਵਿਸ ਆਪਰੇਟਰਾਂ ਨੇ ਪੰਤਾਲੀ ਲੱਖ ਫਰਜ਼ੀ ਅੰਤਰਰਾਸ਼ਟਰੀ ਕਾਲਾਂ ਨੂੰ ਦੂਰਸੰਚਾਰ ਨੈਟਵਰਕ ਤੱਕ ਪਹੁੰਚਣ ਤੋਂ ਰੋਕ ਦਿੱਤਾ ਹੈ। ਇੱਥੇ ਸੰਚਾਰ ਮੰਤਰਾਲੇ ਨੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਲਗਭਗ ਗਿਆਰਾਂ ਲੱਖ ਖਾਤਿਆਂ ਨੂੰ ਬੈਂਕਾਂ ਅਤੇ ਪੇਮੈਂਟ ਵਾਲਟ ਦੁਆਰਾ ਫਰੀਜ਼ ਕਰ ਦਿੱਤਾ ਗਿਆ ਹੈ। ਸਰਕਾਰ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਸਿਮ ਕਾਰਡ ਬਲੌਕ ਕੀਤੇ ਜਾਣਗੇ। ਜੇਕਰ ਤੁਸੀਂ ਵੀ ਇਹ ਪਤਾ ਲਗਾਉਣਾ ਚਾਹੁੰਦੇ ਹੋ ਕਿ ਤੁਹਾਡਾ ਸਿਮ ਕਾਰਡ ਕਿਸ ਦੇ ਆਧਾਰ ਕਾਰਡ ਤੇ ਜਾਰੀ ਕੀਤਾ ਗਿਆ ਹੈ, ਤਾਂ ਤੁਸੀਂ ਇਹ ਸਟੈਪਸ ਫੋਲੋ ਕਰ ਸਕਦੇ ਹੋ। ਪਹਿਲਾ, ਟੈਫਕੋਪ ਡਾਟ ਸੰਚਾਰ ਸਾਥੀ ਡਾਟ ਗੋਵ ਇਨ ਤੇ ਜਾਓ। ਇੱਥੇ ਤੁਹਾਨੂੰ ਆਪਣਾ ਮੋਬਾਈਲ ਨੰਬਰ ਦਰਜ ਕਰਨਾ ਹੋਵੇਗਾ। ਇਸ ਤੋਂ ਬਾਅਦ ਤੁਹਾਨੂੰ ਇੱਕ O T P ਮਿਲੇਗਾ, ਇਸ ਨੂੰ ਐਂਟਰ ਕਰੋ। ਫਿਰ ਤੁਹਾਨੂੰ ਸਾਰੀ ਜਾਣਕਾਰੀ ਮਿਲ ਜਾਵੇਗੀ ਕਿ ਤੁਹਾਡੀ I D ਤੋਂ ਕਿੰਨੇ ਸਿਮ ਲਏ ਗਏ ਨੇ।